ਪਹਿਲਾਂ ਤਾਂ ਆਪਣੇ ਕੋਲੇ ਬਲੈਕ ਬੈਰੀ ਦੀ ਬਾਈ ਜੀ ਇਹ ਮੈਚਿੰਗ ਆ। ਚੈੱਕ ਕਰੋ ਬਾਈ ਜੀ ਕੁਆਲਿਟੀ, ਏਕੇ ਟੈਕਸ ਦੀ ਕੁਆਲਿਟੀ ਆ ਸਾਰੀ ਜਮਾ। ਮੈਚਿੰਗ ਬਲੈਕ ਬੈਰੀ ਦੀ ਮੈਚਿੰਗ ਆ ਬਾਈ ਜੀ। ਦੁਕਾਨਦਾਰਾਂ ਵਾਸਤੇ ਬਾਈ ਜੀ, ਜੇ ਇਹ ਕਿਸੇ ਨੇ 10 ਸੂਟਾਂ ਤੋਂ ਉੱਪਰ ਜਿਹੜਾ ਬੰਦਾ ਲੈ ਲੂਗਾ, 400 ਜੀ ਚੈੱਕ ਲੈ ਲਓ। ਇਹ ਤਿੰਨੇ ਇਟਾਲੀਅਨ ਵੂਲ ਆ ਬਾਈ ਜੀ। ਇਹਦਾ ਰੇਟ ਜਿਹੜਾ 10 ਸੂਟਾਂ ਤੋਂ ਬਾਈ ਜੀ ਉੱਪਰ ਲਊਗਾ, ਉਹ ਬੰਦੇ ਨੂੰ 650। ਜੇ ਕੋਈ 10 ਸੂਟ ਇਕੱਠੇ ਲੈਂਦਾ ਬਾਈ ਜੀ ਇਹਦੇ, ਤਾਂ ਰੇਟ ਇਹਦਾ ਸਾਢੇ ਸੱਤ। ਬਾਈ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਤੇ ਜਿਹੜਾ ਇਹ ਪਿੰਡ ਹੈ ਵੀਰ ਜੀ, ਇਹ ਮੌੜ ਮੰਡੀ ਦੇ ਕੋਲੇ ਰਹਿੰਦਾ ਜੀ, maiser khana ਪਿੰਡ ਹੈ ਜੀ ਇਹ। ਤੇ ਉੱਥੇ ਆਪਣਾ ਇਹ Manjinder cloth house ਦਾ ਦੁਕਾਨ ਹੈ ਬਈ, ਸ਼ੋਰੂਮ ਹੈ। ਬਹੁਤ ਵਧੀਆ ਕੁਆਲਿਟੀ ਦਾ ਆਪਾਂ ਕੱਪੜਾ ਰੱਖਦੇ ਆਂ। ਆਹ ਬਾਈ ਜੀ ਬੋਰਡ ਦੀ ਨਿਸ਼ਾਨੀ ਰੱਖੋ ਆਪਣੀ, ਇਹ ਆਪਣਾ ਫੇਮਸ ਰੰਗ ਹੈ ਬਾਈ ਜੀ, ਫੇਮਸ ਬੋਰਡ ਦਾ ਰੰਗ ਆਪਣਾ, ਇਹ ਤੋਂ ਪਛਾਣ ਆ ਆਪਣੀ, Manjinder cloth house ਦੀ ਪਛਾਣ ਹੈ ਬਾਈ ਜੀ ਇਹ। ਤੇ ਆਪਣਾ ਇੱਕੋ ਛੱਤ ਥੱਲੇ ਬਾਈ ਜੀ ਆਪਣੇ ਕੋਲੇ ਬਹੁਤ ਵੈਰਾਈਟੀ ਰੱਖਦੇ ਹਾਂ ਆਪਾਂ। ਤੇ ਜਿਹੜੀ ਅੱਜ ਵੀਡੀਓ ਆਪਾਂ ਪਾਈ ਹੈ ਬਾਈ ਜੀ, ਖਾਸ ਕਰ ਦੁਕਾਨਦਾਰਾਂ ਵਾਸਤੇ, ਬਹੁਤ ਹੀ ਲੈਸ ਰੇਟ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਫੁੱਲ ਜ਼ਿੰਮੇਵਾਰੀ ਨਾਲ ਦਿੰਨੇ ਕੱਪੜਾ ਆਪਾਂ। ਰੇਟ ਦੀ ਵੀ ਫੁੱਲ ਜ਼ਿੰਮੇਵਾਰੀ ਹੈ ਤੇ ਬਾਈ ਜੀ ਕੁਆਲਿਟੀ ਦੀ ਫੁੱਲ ਜ਼ਿੰਮੇਵਾਰੀ ਹੈ। ਬਾਈ ਜੀ ਇੱਕ ਵਾਰੀ ਜ਼ਰੂਰ ਸਕਰੀਨ ਤੇ ਆਪਣਾ ਨੰਬਰ ਚੱਲਦਾ ਹੁੰਦਾ ਹੈ, ਜ਼ਰੂਰ ਫੋਨ ਮਾਰਿਆ ਕਰੋ। ਤੇ ਰੇਟ ਬਾਈ ਜਿਹੜਾ ਜੇ ਕੋਈ ਵੱਡੀ ਕੁਆਂਟੀਟੀ 'ਚ ਮਾੜਾ ਜਿਹਾ ਮਾਲ ਚੱਕ ਸਕਦਾ ਹੈ ਤੇ ਬਾਈ ਜੀ ਬਹੁਤ ਹੀ ਜ਼ਿਆਦਾ ਵਾਜਬ ਰੇਟ ਲਾਵਾਂਗੇ ਤੇ ਕੁਆਲਿਟੀ ਇੱਕ ਨੰਬਰ ਦੇਵਾਂਗੇ। ਇੱਕ ਬਾਈ ਜੀ ਹੋਰ ਦੱਸ ਦਈਏ, ਸਾਡੇ ਕੋਲ ਕਸਟਮਰ ਦੱਸਦੇ ਆ ਕੇ ਬਾਈ ਜੀ ਵੀ ਵੀਡੀਓ ਤੇ ਤਾਂ ਜੀ ਤੁਸੀਂ ਕੋਈ ਹੋਰ ਦੱਸਦੇ ਆ, ਸਾਡੇ ਕੋਲ ਜਿਹੜੇ ਦੁਕਾਨਦਾਰ ਆਉਂਦੇ ਆ ਤੇ ਜਦੋਂ ਅਸੀਂ ਜਾਂਦੇ ਆ ਉਹ ਕੁਝ ਹੋਰ ਦੱਸਦੇ ਆ। ਬਾਈ ਜੀ ਆਪਣਾ ਇਹ ਕੰਮ ਹੈ ਨਹੀਂ ਹੈਗਾ, ਆਪਣਾ ਤਾਂ ਜਿਹੜਾ ਕੰਮ ਬੋਲਾਂਗੇ ਬਾਈ ਜੀ ਉਹੀ ਕੰਮ ਦੇਵਾਂਗੇ। ਝੂਠ ਨਹੀਂ ਮਾਰਨਾ, ਝੂਠ ਮਾਰਨਾ ਗਲਤ ਗੱਲ ਹੈ। ਸਹੀ ਰੇਟ ਦੇਵਾਂਗੇ, ਸਹੀ ਕੁਆਲਿਟੀ ਦਿਖਾਵਾਂਗੇ। ਖਾਸ ਕਰ ਵੀਡੀਓ ਬਾਈ ਦੁਕਾਨਦਾਰਾਂ ਵਾਸਤੇ ਹੈ। ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਆਓ ਆਪਾਂ ਬਾਈ ਜੀ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤਾਂ ਆਪਣੇ ਕੋਲੇ ਬਲੈਕ ਬੈਰੀ ਦੀ ਬਾਈ ਜੀ ਇਹ ਮੈਚਿੰਗ ਆ। ਚੈੱਕ ਕਰੋ ਬਾਈ ਜੀ ਕੁਆਲਿਟੀ, ਏਕੇ ਟੈਕਸ ਦੀ ਕੁਆਲਿਟੀ ਹੈ ਸਾਰੀ ਜਮਾ। ਬਹੁਤ ਵੱਡੀ ਕੁਆਂਟੀਟੀ 'ਚ ਮਾਲ ਆ ਆਪਣੇ ਕੋਲ, ਜਿੰਨਾ ਮਰਜ਼ੀ ਮਾਲ ਲੈ ਲਿਓ, ਏਕੇ ਟੈਕਸ ਦਾ ਮਾਲ ਹੋਊਗਾ ਬਾਈ ਜੀ। ਇੱਕ ਨੰਬਰ ਸਿਉਣੇ ਵਰਗਾ ਮਾਲ ਦੇਵਾਂਗੇ, ਉਹ ਕੰਮ ਨਹੀਂ ਹੈਗਾ ਵੀ ਖਰਾਬ ਹੋ ਜੂ ਬਾਈ ਜੀ ਇਹ। ਚੈੱਕ ਕਰੋ ਬਾਈ ਜੀ, ਮਾਲ ਚੈੱਕ ਕਰੋ ਪਹਿਲਾਂ। ਏਕੇ ਟੈਕਸ ਦਾ ਬਲੈਕ ਬੈਰੀ ਆ ਬਾਈ ਜੀ, ਇਹ ਬਲੈਕ ਬੈਰੀ ਵੱਜਦਾ, ਮੈਚਿੰਗ ਆ ਬਾਈ ਜੀ, ਏਕੇ ਟੈਕਸ ਦੀ ਬਲੈਕ ਬੈਰੀ ਮੈਚਿੰਗ। ਬਾਈ ਜੀ ਚੈਲੰਜ ਹੈ ਆਪਾਂ ਨੂੰ, ਜੇ ਕੋਈ ਇਹੋ ਜਿਹਾ ਕੱਪੜਾ ਤੇ ਇਹੋ ਜਿਹਾ ਰੇਟ ਤੁਹਾਨੂੰ ਕੋਈ ਦੇ ਜੇ, ਫੁੱਲ ਜ਼ਿੰਮੇਵਾਰੀ ਹੈ। ਸਪੈਸ਼ਲ ਦੁਕਾਨਦਾਰਾਂ ਵਾਸਤੇ ਬਣਾਉਣੇ ਆ ਬਾਈ ਜੀ। ਗੌਰ ਨਾਲ ਸਾਰੀ ਵੀਡੀਓ ਤੁਸੀਂ ਸੁਣਿਓ ਤੇ ਕੁਆਲਿਟੀ ਦੇਖਿਓ ਅਤੇ ਰੇਟ ਦੇਖਿਓ। ਆਹ ਇਹਦੀ ਮੈਚਿੰਗ ਆ ਬਾਈ ਜੀ, ਸੈਲਫ ਪ੍ਰਿੰਟ ਹੈ, ਨਾਲ ਮੈਚਿੰਗ ਹੁੰਦੀ ਹੈ। ਦੇਖੋ ਸੈਲਫ ਪ੍ਰਿੰਟ ਦੀ ਮੈਚਿੰਗ ਆ ਬਾਈ ਜੀ, ਉੱਤੇ ਡਿਜ਼ਾਈਨ ਜਿਵੇਂ ਸ਼ਿਮਰ ਨਹੀਂ ਕੀਤਾ ਹੁੰਦਾ, ਸ਼ਿਮਰ ਦਾ ਡਿਜ਼ਾਈਨ ਹੈ ਬਾਈ ਜੀ। ਸ਼ਿਮਰ ਹੈ ਤਾਂ ਹੈ ਨਹੀਂ, ਪਰ ਡਿਜ਼ਾਈਨ ਸ਼ਿਮਰ ਦਾ। ਚੈੱਕ ਕਰੋ ਕਿੰਨਾ ਸੋਹਣਾ ਖੂਬਸੂਰਤ ਡਿਜ਼ਾਈਨ ਹੈ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਦਾ ਰੰਗ ਹੈ ਤੇ ਬਹੁਤ ਹੀ ਵਧੀਆ ਇਹ ਡਿਜ਼ਾਈਨ ਹੈ ਆਪਣੇ ਕੋਲੇ।
ਅਗਲਾ ਡਿਜ਼ਾਈਨ ਬਾਈ ਜੀ ਤੁਹਾਨੂੰ ਦਿਖਾਉਣੇ ਆ ਬਲੈਕ ਬੈਰੀ ਮੈਚਿੰਗ ਦਾ। ਯਾਦ ਰੱਖੋ ਬਾਈ ਜੀ, ਇਹ ਆਪਣੇ ਕੋਲੇ ਬਲੈਕ ਬੈਰੀ ਮੈਚਿੰਗ ਦਾ ਮਾਲ ਹੈ, ਇਹ ਏਕੇ ਟੈਕਸ ਦਾ ਮਾਲ ਹੈ। ਡਿਜ਼ਾਈਨ ਆਪਣੇ ਕੋਲੇ ਬਾਹਲਾ ਤਾਂ ਬਾਈ ਕਹਿੰਦੇ ਨਹੀਂ, ਤੁਹਾਡੇ ਕੋਲ 100 ਡਿਜ਼ਾਈਨ ਆਪਣੇ ਕੋਲੇ ਪਿਆ ਹੈ। ਜੇ ਕਿਸੇ ਨੂੰ ਲੋੜ ਆ, 100 ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਸਕਦੇ ਆ ਤੇ ਲਿਜਾ ਸਕਦਾ ਬੰਦਾ। ਆਹ ਦੇਖੋ ਬਾਈ ਜੀ, ਗਾਜਰੀ ਰੰਗ ਹੈ, ਕਿੱਡਾ ਸੋਹਣਾ ਰੰਗ ਹੈ ਦੇਖੋ ਬਾਈ ਜੀ, ਜਮਾ ਨਾ ਜਗਦਾ ਇਹੋ ਜਿਹਾ ਡਿਜ਼ਾਈਨ ਹੈ ਬਾਈ ਜੀ, ਜਗਦਾ ਜਮਾ। ਸੈਲਫ ਪ੍ਰਿੰਟ ਆ ਬਾਈ ਜੀ, ਦੇਖੋ ਕੁਆਲਿਟੀ ਚੈੱਕ ਕਰੋ, ਦੇਖੋ ਕਿੰਨੀ ਸੋਹਣੀ ਕੁਆਲਿਟੀ ਹੈ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਏਕੇ ਟੈਕਸ ਦਾ ਮਾਲ ਦੀ। ਏਕੇ ਟੈਕਸ ਤੇ ਸ਼ੰਕਰ ਦਾ ਮਾਲ ਬਾਈ ਜੀ ਆਪਣੇ ਕੋਲੇ ਥੋੜਾ ਜ਼ਿਆਦਾ, ਆਪਾਂ ਏਕੇ ਟੈਕਸ ਤੇ ਸ਼ੰਕਰ ਦਾ ਮਾਲ ਹੀ ਵਰਤਦੇ ਆਂ, ਹੋਰ ਘੱਟ ਮਾਲ ਵਰਤਦੇ ਆ। ਆਪਣੇ ਕੋਲੇ ਮਾਲ ਜਿੰਨਾ ਕੋਈ ਲੋੜ ਹੈ ਉਨੇ ਹੀ ਲਿਜਾ ਸਕਦੇ ਆ। ਆਪਾਂ ਤੁਹਾਨੂੰ ਮੋਟਾ ਮੋਟਾ ਇੱਕ ਦੋ ਡਿਜ਼ਾਈਨ ਦਿਖਾਵਾਂਗੇ। ਦੂਜਾ ਬਾਈ ਜੀ, ਆਪਣੇ ਕੋਲੇ ਮਾਲ ਆਪਾਂ ਸਾਰਾ ਤਾਂ ਦਿਖਾ ਨਹੀਂ ਸਕਦੇ ਕਿਉਂਕਿ ਵੱਧ ਹੁੰਦਾ ਮਾਲ ਆਪਣੇ ਕੋਲੇ, ਵੀਡੀਓ ਆਪਾਂ ਨੂੰ ਇੰਨਾ ਇਜਾਜ਼ਤ ਨਹੀਂ ਸਮਾਂ ਦਿੰਦਾ। ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ ਇਹਦਾ ਓਏ, ਐਡਾ ਸੋਹਣਾ ਡਿਜ਼ਾਈਨ ਹੈ ਬਾਈ ਜੀ, ਫੁੱਲ ਵਧੀਆ ਕੁਆਲਿਟੀ ਦਾ ਨੰਬਰ 1 ਡਿਜ਼ਾਈਨ ਹੈ ਜਮਾ। ਫੁੱਲ ਤਾਂ ਥੋੜਾ ਬਾਈ ਮੋਟਾ ਤੇ ਪਰ ਬਾਈ ਜੀ ਰੰਗ ਬੜਾ ਸ਼ੌਂਕ ਦਾ ਰੰਗ ਹੈ। ਦੇਖੋ ਬਾਈ ਜੀ, ਟੌਪ ਤੇ ਰੰਗ ਹੈ ਜਮਾ, ਮੈਚਿੰਗ ਹੈ ਬਾਈ ਜੀ, ਇਹ ਬਲੈਕ ਬੈਰੀ ਦੀ ਮੈਚਿੰਗ ਹੈ। ਕੁਆਲਿਟੀ ਦਾ ਬਾਈ ਜੀ ਕੋਈ ਸਮਝੌਤਾ ਨਹੀਂ, ਐਡੀ ਵਧੀਆ ਕੁਆਲਿਟੀ ਇਹ ਜਿੱਡੀ ਕਹਿ ਦੋ ਬਾਈ ਜੀ। ਇੱਕ ਤੁਹਾਨੂੰ ਬਾਈ ਜੀ ਹੋਰ ਦਿਖਾਉਂਦੇ ਆ ਰੰਗ, ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਰੰਗ ਆ ਬਾਈ ਜੀ, ਸੈਲਫ ਪ੍ਰਿੰਟ ਦਾ ਰੰਗ ਹੈ ਏਕੇ ਟੈਕਸ ਦਾ। ਦੇਖੋ ਬਾਈ ਜੀ, ਰੰਗ ਦੇਖੋ ਬਾਈ ਜੀ, ਮੱਲੋ ਮੱਲੀ ਜੀ ਕਰਦਾ ਹੈ, ਜਦੋਂ ਅਗਲਾ ਦੇਖਦਾ ਨਾ ਮੱਲੋ ਮੱਲੀ ਜੀ ਕਰਦਾ, ਕੁਆਲਿਟੀ ਇਹੋ ਜਿਹੀ ਹੈ, ਇਹ ਐਂ ਨਹੀਂ ਕਹਿ ਸਕਦਾ ਕੋਈ ਵੀ ਮੈਂ ਬਾਈ ਲੈਣਾ ਨਹੀਂ ਕੱਪੜਾ। ਇਹ ਏਕੇ ਟੈਕਸ ਦਾ ਕੱਪੜਾ ਬਾਈ ਜੀ, ਫੁੱਲ ਵਧੀਆ ਜ਼ਿੰਮੇਵਾਰੀ ਹੈ। ਇਹਦੇ 'ਚ ਬਾਈ ਜੀ ਆਪਣੇ ਕੋਲੇ ਆਹ ਚੈੱਕ ਕਰ ਲਓ ਵੱਡੇ ਬਾਈ, ਘੱਟੋ ਘੱਟ ਆਪਣੇ ਕੋਲੇ 100 ਡਿਜ਼ਾਈਨ ਇਹਦਾ। ਆਪਾਂ ਤੁਹਾਨੂੰ ਇਹ ਦੱਸ ਦਈਏ, ਇਹ ਮੈਚਿੰਗ ਬਲੈਕ ਬੈਰੀ ਦੀ ਮੈਚਿੰਗ ਹੈ ਬਾਈ ਜੀ। ਦੁਕਾਨਦਾਰਾਂ ਵਾਸਤੇ ਬਾਈ ਜੀ, ਜੇ ਇਹ ਕਿਸੇ ਨੇ 10 ਸੂਟਾਂ ਤੋਂ ਉੱਪਰ ਜਿਹੜਾ ਬੰਦਾ ਲੈ ਲੂਗਾ, 400 ਤੇ 80 ਰੁਪਏ ਦਾ ਬਾਈ ਜੀ ਰੇਟ ਹੈ ਇਹਦਾ, ਜਿਹੜਾ 10 ਸੂਟਾਂ ਤੋਂ ਉੱਤੇ ਲਊਗਾ। ਜੇ 10 ਸੂਟਾਂ ਤੋਂ ਘੱਟ ਲਊ ਬਾਈ ਜੀ, ਫਿਰ ਰੇਟ ਅਲੱਗ ਹੋਊਗਾ। ਇਹਦਾ ਰੇਟ, 10 ਸੂਟਾਂ ਦਾ ਰੇਟ 400 ਤੇ 80 ਰੁਪਏ ਬਾਈ ਜੀ। ਇੱਕ ਹੋਰ ਗੱਲ ਆ ਬਾਈ ਜੀ, ਜੇ ਕੋਈ ਕੱਲਾ ਕੱਲਾ ਕਹੇ ਦੁਕਾਨਦਾਰ ਵੀ ਇੱਕ ਇਹਦੇ ਚੋਂ, ਇੱਕ ਇਹਦੇ ਚੋਂ, ਇੱਕ ਇਹਦੇ ਚੋਂ, ਐਂ ਵੀ ਕੱਟ ਕੇ ਆਪਾਂ ਦੇਵਾਂਗੇ ਬਾਈ ਜੀ। ਕੋਈ ਆਪਾਂ ਸੈੱਟ ਮੁਜਬ ਨਹੀਂ ਦਿੰਦੇ ਹੈਗੇ, ਜਿੰਨੇ ਵੀ ਲੋੜ ਹੈ, ਇੱਕ ਕੱਲਾ ਕੱਲਾ ਕੱਟਣਾ, ਕੱਲਾ ਕੱਲਾ ਕਟਾ ਲਓ। ਪਰ ਕਾਰਨ ਇਹਦੇ 'ਚ ਇਹ ਹੈ ਵੀ 10 ਸੂਟਾਂ ਜਿਹੜਾ ਉੱਪਰ ਲਊ ਬਾਈ ਜੀ, ਉਹਨੂੰ 400 ਤੇ 80 ਰੁਪਏ ਰੇਟ ਲੱਗੂਗਾ, ਫੁੱਲ ਜ਼ਿੰਮੇਵਾਰੀ, ਏਕੇ ਟੈਕਸ ਦਾ ਮਾਲ ਹੈ ਜੀ, ਬਲੈਕ ਬੈਰੀ ਮੈਚਿੰਗ ਹੈ ਜੀ, ਇਹ ਪੂਰਾ ਵਧੀਆ ਕੁਆਲਿਟੀ ਦਾ ਜੀ। ਜੇ ਕੋਈ ਬਾਈ ਜੀ ਇਦੂੰ ਉੱਤੇ ਹੋਰ ਵੱਡੀ ਕੁਆਂਟੀਟੀ 'ਚ ਮਾਲ ਲੈ ਲੂਗਾ ਤਾਂ ਫਿਰ ਹੋਰ ਲੈਸ ਲੱਗੂ ਬਾਈ ਜੀ, ਥੱਲੇ ਆਊ ਜੇ ਕੋਈ ਵੱਧ ਬੰਦਾ ਹੋਰ ਵੱਧ ਲੈ ਲੂਗਾ ਤਾਂ। ਕੁਆਲਿਟੀ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ, ਤੁਸੀਂ ਕੁਆਲਿਟੀ ਦੇਖੋ, ਚੈੱਕ ਕਰੋ ਬਾਈ ਜੀ, ਸਿਉਣੇ ਵਰਗਾ ਮਾਲ ਹੈ ਜਮਾ ਸਿਉਣੇ ਵਰਗਾ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਬਾਈ ਜੀ। ਆਪਣੇ ਜਿਹੜੇ ਰੀਸੇਲਰ ਹੁੰਦੇ ਆ ਬਾਈ ਜੀ, ਜਾਂ ਆਪਾਂ ਪਿੰਡ 'ਚ ਰੱਖਦੇ ਆ ਜਾਂ ਫੇਰੀ ਵਾਲੇ ਹੁੰਦੇ ਆ ਬਾਈ, ਉਹਨਾਂ ਵਾਸਤੇ ਤਾਂ ਬਹੁਤ ਵਧੀਆ ਰਿਆਇਤ ਆ ਬਾਈ ਜੀ। 10 ਸੂਟ 480 ਰੁਪਏ ਦਾ ਰੇਟ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਅਗਲਾ ਡਿਜ਼ਾਈਨ ਬਾਈ ਜੀ ਆ ਗਿਆ ਆਪਣੇ ਕੋਲੇ ਇਟਾਲੀਅਨ ਵੂਲ ਦਾ। ਚੈੱਕ ਕਰੋ ਬਾਈ ਜੀ, ਪਹਿਲਾਂ ਵੀ ਆਪਾਂ ਦਿਖਾਇਆ ਹੋਇਆ ਹੈ।
ਕਰੋ ਚੈੱਕ, ਚੈੱਕ ਕਰੋ ਬਾਈ ਜੀ, ਇਟਾਲੀਅਨ ਵੂਲ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ। ਫੁੱਲ ਜ਼ਿੰਮੇਵਾਰੀ ਬਾਈ ਜੀ ਰੇਟ ਦੀ ਤੇ ਫੁੱਲ ਜ਼ਿੰਮੇਵਾਰੀ ਬਾਈ ਜੀ ਕੁਆਲਿਟੀ ਦੀ। ਕੱਲਾ ਕੱਲਾ ਚੀਜ਼ ਬਾਈ ਤੁਸੀਂ ਚੈੱਕ ਕਰਕੇ ਲਓ ਅਗਲੇ ਤੋਂ। ਇਹ ਚੈੱਕ ਕਰੋ ਬਾਈ ਜੀ, ਡਿਜ਼ਾਈਨ ਚੈੱਕ ਕਰੋ ਬਾਈ ਜੀ। ਦੇਖੋ, ਏਕੇ ਟੈਕਸ ਦਾ ਡਿਜ਼ਾਈਨ ਹੈ ਬਾਈ ਜੀ। ਡਿਜ਼ਾਈਨ ਚੈੱਕ ਕਰੋ, ਕਿੱਡਾ ਸੋਹਣਾ ਡਿਜ਼ਾਈਨ ਹੈ, ਇੱਕ ਨੰਬਰ ਕੁਆਲਿਟੀ ਦਾ ਡਿਜ਼ਾਈਨ ਹੈ ਬਾਈ ਜੀ। ਚੈੱਕ ਕਰੋ, ਇਹੋ ਜਿਹਾ ਡਿਜ਼ਾਈਨ ਹੈ ਬਾਈ ਜੀ, ਜੀ ਕਰਦਾ ਛੱਡਦਾ ਹੀ ਨਹੀਂ ਬੰਦਾ ਜਦੋਂ ਕੇਰਾਂ ਬਾਈ ਜੀ ਦੇਖ ਲਿਆ ਅਗਲੇ ਨੇ। ਏਕੇ ਟੈਕਸ ਦਾ ਮਾਲ ਆ ਬਾਈ ਜੀ, ਇਟਾਲੀਅਨ ਵੂਲ ਹੈ, ਫੁੱਲ ਜ਼ਿੰਮੇਵਾਰੀ ਹੈ ਕੁਆਲਿਟੀ ਦੀ। ਆਹ ਦੇਖੋ ਬਾਈ ਜੀ, ਇਹ ਚੱਕੋ ਡਿਜ਼ਾਈਨ ਬਾਈ ਜੀ, ਚੈੱਕ ਕਰੋ ਬਾਈ ਜੀ, ਡਿਜ਼ਾਈਨ ਦੇਖੋ, ਐ ਖਿੜਦੇ ਆ ਬਾਈ ਜੀ, ਵਧੀਆ ਇੱਕ ਨੰਬਰ ਕੁਆਲਿਟੀ ਦਾ ਡਿਜ਼ਾਈਨ ਆ ਬਾਈ ਜੀ, ਚੈੱਕ ਕਰੋ। ਇਹ ਆਹ ਬਾਈ ਜੀ ਬਹੁਤ ਸਾਦੇ ਦਾ ਸਾਦਾ ਕੱਪੜਾ ਬਾਈ ਜੀ, ਤੇ ਡਿਜ਼ਾਈਨ ਐਡਾ ਅੱਛਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ। ਦੇਖੋ, ਚੈੱਕ ਕਰੋ ਬਾਈ ਜੀ, ਕਿੰਨਾ ਵਧੀਆ ਡਿਜ਼ਾਈਨ ਹੈ ਬਾਈ ਜੀ ਇਹ। ਇਹਦੇ ਵਿੱਚ ਡਿਜ਼ਾਈਨ ਬਾਈ ਜੀ ਆਪਣੇ ਕੋਲੇ ਘੱਟੋ ਘੱਟ ਆਪਣੇ ਕੋਲੇ 40 ਤੋਂ 50 ਡਿਜ਼ਾਈਨ ਆਪਣੇ ਕੋਲੇ ਬਾਈ ਜੀ ਇਟਾਲੀਅਨ ਵੂਲ ਦੇ ਵਿੱਚ ਹੈਗੇ ਆ। ਜੇ ਕਿਸੇ ਨੂੰ ਲੋੜ ਹੈ, ਜਿੰਨਾ ਮਰਜ਼ੀ ਵਾਲਾ ਉਨਾ ਹੀ ਲਿਜਾ ਸਕਦਾ ਬਾਈ ਜੀ। ਦੋ ਸੂਟ, ਚਾਰ ਸੂਟ, ਪੰਜ ਸੂਟ, 10 ਸੂਟ, ਜਿੰਨਾ ਮਰਜ਼ੀ ਲੈ ਜਾਓ ਬਾਈ ਜੀ। ਭਲਾ ਕੱਲਾ ਕੱਲਾ ਸੂਟ ਲੈ ਜਾਓ ਤਾਂ ਵੀ ਕੋਈ ਗੱਲ ਨਹੀਂ ਬਾਈ ਜੀ। ਡਿਜ਼ਾਈਨ ਚੈੱਕ ਕਰੋ ਬਾਈ ਜੀ, ਸਿਉਣੇ ਵਰਗਾ ਮਾਲ ਹੈ ਜੀ, ਇੱਕ ਨੰਬਰ ਕੁਆਲਿਟੀ ਦਾ ਮਾਲ ਹੈ ਇਹ। ਇੱਕ ਡਿਜ਼ਾਈਨ ਤੁਹਾਨੂੰ ਬਾਈ ਜੀ ਹੋਰ ਦਿਖਾਉਣੇ, ਜਮਾ ਬੁਲਬੁਲ ਦੇ ਬੱਚੇ ਆ ਬਾਈ ਜੀ, ਜਮਾ ਬੁਲਬੁਲ ਦੇ ਬੱਚੇ ਜਮਾ, ਇੱਕ ਨੰਬਰ ਦਾ ਮਾਲ ਹੈ ਏਕੇ ਟੈਕਸ ਦਾ, ਇਟਾਲੀਅਨ ਵੂਲ। ਆਹ ਦੇਖੋ ਬਾਈ ਜੀ, ਕਰੋ ਚੈੱਕ ਬਾਈ ਜੀ ਓਏ, ਕਿੰਨਾ ਸ਼ਾਨਦਾਰ ਰੰਗ ਆ ਬਾਈ ਜੀ, ਦੇਖੋ। ਆਹ ਚੈੱਕ ਕਰੋ ਬਾਈ ਜੀ ਆ ਕੇ, ਕੱਲਾ ਕੱਲਾ ਰੰਗ ਚੈੱਕ ਕਰ ਲਓ, ਕੱਲਾ ਕੱਲਾ ਤਾਂ ਆਪਾਂ ਦਿਖਾ ਨਹੀਂ ਸਕਦੇ ਬਾਈ ਜੀ। ਰੰਗ ਦੇਖੋ, ਘੱਟੋ ਘੱਟ ਇਹਦੇ 'ਚ 50 ਡਿਜ਼ਾਈਨ ਆ ਜੀ ਆਪਣੇ ਕੋਲੇ। ਇੱਕ ਨੰਬਰ ਕੁਆਲਿਟੀ ਦਾ ਜੀ। ਆਹ ਚੈੱਕ 'ਚ ਵੀ ਆਇਆ ਬਾਈ ਇਹਦੇ ਵਿੱਚ। ਆਹ ਦੱਸ ਦਈਏ ਆਪਾਂ ਬਾਈ ਨੂੰ, ਦੁਕਾਨਦਾਰਾਂ ਨੂੰ, ਵੀਰਾਂ ਨੂੰ, ਮੇਰਿਆਂ ਨੂੰ, ਇਹਦੇ 'ਚ ਬਾਈ ਜੀ ਚੈੱਕ 'ਚ ਵੀ ਹੈਗਾ ਮਾਲ ਆਪਣੇ ਕੋਲੇ। ਇਹ ਦੇਖੋ ਬਾਈ ਜੀ ਕੁਆਲਿਟੀ ਚੈੱਕ 'ਚ, ਇਟਾਲੀਅਨ ਵੂਲ ਦਾ ਰੰਗ ਹੈ ਬਾਈ ਜੀ, ਇਟਾਲੀਅਨ ਵੂਲ ਦਾ ਕੁਆਲਿਟੀ ਹੈ ਇੱਕ ਨੰਬਰ, ਏਕੇ ਟੈਕਸ ਦਾ ਮਾਲ ਹੈ। ਚੈੱਕ ਕਰੋ ਸਮਾਰ ਕੇ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਏਕੇ ਟੈਕਸ। ਐਦੂੰ ਉੱਤੇ ਦਾ ਫਿਰ ਬਾਈ ਜੀ ਕੱਪੜਾ ਹੀ ਨਹੀਂ ਹੈਗਾ ਬਸ। ਕਰੋ ਚੈੱਕ ਵੀਰੇ, ਦੇਖੋ। ਇਹ ਬਾਈ ਜੀ ਚੈੱਕ 'ਚ ਮਾਲ ਆਇਆ, ਇਟਾਲੀਅਨ ਵੂਲ ਦਾ ਮਾਲ ਹੈ ਜੀ।
ਆਹ ਹੁਣ ਤੁਹਾਨੂੰ ਦਿਖਾਉਣੇ ਆ ਬਾਈ ਜੀ ਮੈਚਿੰਗ ਇਟਾਲੀਅਨ ਵੂਲ ਦੇ ਵਿੱਚ ਬਾਈ ਜੀ, ਮੈਚਿੰਗ ਵੀ ਆਈ ਆ ਆਪਣੇ ਕੋਲੇ। ਆਹ ਦੇਖੋ, ਚੈੱਕ ਕਰੋ, ਇਹ ਮੈਚਿੰਗ ਆ ਬਾਈ ਜੀ ਇਟਾਲੀਅਨ ਵੂਲ ਦੇ ਵਿੱਚ, ਸੈਲਫ ਪ੍ਰਿੰਟ ਆ ਬਾਈ ਜੀ, ਚੈੱਕ ਕਰੋ। ਦੇਖੋ ਬਾਈ ਜੀ, ਸਿਉਣੇ ਵਰਗਾ ਮਾਲ ਆ ਬਾਈ ਜੀ, ਕੱਪੜਾ ਦੇਖੋ, ਮਨ ਖੁਸ਼ ਹੁੰਦਾ ਬਾਈ ਜੀ ਦੇਖ ਕੇ। ਸੈਲਫ ਪ੍ਰਿੰਟ ਆ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਤੇ ਇੱਕ ਰੰਗ ਤੁਹਾਨੂੰ ਆਹ ਹੋਰ ਦਿਖਾਉਣੇ ਆ ਬਾਈ ਜੀ, ਦੇਖੋ ਮੈਚਿੰਗ ਮਹਿੰਦੀ ਸ਼ੇਡ ਆ ਬਾਈ ਜੀ, ਰੰਗ ਦੇਖੋ ਹੱਸਦਾ ਬਾਈ ਜੀ ਜਮਾ ਪੂਰਾ। ਇਹ ਕਰੋ ਚੈੱਕ ਬਾਈ ਜੀ, ਇਹ ਆਹ ਦੇਖੋ ਬਾਈ ਜੀ ਕੁਆਲਿਟੀ, ਸਿਉਣੇ ਵਰਗਾ ਮਾਲ ਆ, ਕੱਪੜਾ ਇੱਕ ਨੰਬਰ ਕੁਆਲਿਟੀ ਦਾ ਬਾਈ ਜੀ, ਏਕੇ ਟੈਕਸ ਦਾ ਕੱਪੜਾ ਹੈ ਬਾਈ ਜੀ। ਹੁਣ ਮੈਂ ਤੁਹਾਨੂੰ ਇੱਕ ਇਹ ਦੱਸ ਦਿਆਂ, ਜਿਹੜਾ ਇਟਾਲੀਅਨ ਵੂਲ ਦਾ ਤੁਹਾਨੂੰ ਦਿਖਾਇਆ ਬਾਈ ਜੀ, ਚਾਹੇ ਤਾਂ ਆਲ ਓਵਰ ਲੈ ਲਓ, ਚਾਹੇ ਬਾਈ ਜੀ ਮੈਚਿੰਗ ਲੈ ਲਓ, ਚਾਹੇ ਬਾਈ ਜੀ ਚੈੱਕ ਲੈ ਲਓ, ਇਹ ਤਿੰਨੇ ਇਟਾਲੀਅਨ ਵੂਲ ਆ ਬਾਈ ਜੀ। ਇਹਦਾ ਰੇਟ ਜਿਹੜਾ 10 ਸੂਟਾਂ ਤੋਂ ਬਾਈ ਜੀ ਉੱਪਰ ਲਊਗਾ, ਉਹ ਬੰਦੇ ਨੂੰ 650 ਰੁਪਿਆ ਰੇਟ ਲੱਗੂਗਾ ਕੁੱਲ। ਜਿਹੜਾ ਬੰਦਾ 10 ਸੂਟਾਂ ਤੋਂ ਉੱਪਰ ਲਊ ਬਾਈ ਜੀ, 650 ਰੁਪਿਆ ਲੱਗੂਗਾ। ਜਿਹੜਾ ਬੰਦਾ ਘੱਟ ਲਊਗਾ ਬਾਈ ਜੀ, ਉਹਦਾ ਰੇਟ ਅਲੱਗ ਹੋਊਗਾ। ਖਾਸ ਕਰ ਦੁਕਾਨਦਾਰਾਂ ਵਾਸਤੇ ਵੀਡੀਓ ਬਣਾਈ ਹੈ ਬਾਈ ਸਪੈਸ਼ਲ ਜਮਾ। ਕੋਈ ਵੀ ਵੈਰਾਈਟੀ ਲਓਗੇ ਬਾਈ, ਜਿਹੜਾ ਵੱਡੀ ਕੁਆਂਟੀਟੀ 'ਚ ਮਾਲ ਲਊ, 10 ਸੂਟਾਂ ਤੋਂ ਉੱਤੇ ਲਊ, ਉਹਦਾ ਰੇਟ ਬਾਈ ਜੀ ਅਲੱਗ ਹੀ ਹੋਊਗਾ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਜਮਾ ਪੜਾਕੇ ਪਾਏ ਪਏ ਆ ਬਾਈ ਜੀ ਰੇਟਾਂ ਦੇ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਇੱਕ ਇਹ ਵੀ ਜ਼ਿੰਮੇਵਾਰੀ ਲੈਂਦੇ ਆ ਬਾਈ ਜੀ, ਏਕੇ ਟੈਕਸ ਦਾ ਕੱਪੜਾ ਆਮ ਦੁਕਾਨਦਾਰ ਕੋਈ ਨਹੀਂ ਦਿੰਦਾ, ਦੂਜਾ ਮਾਲ ਵੱਧ ਵੇਚਦਾ ਬਾਈ ਜੀ। ਹੁਣ ਬਾਈ ਜੀ ਆਜੋ ਆਪਾਂ ਪਸ਼ਮੀਨੇ ਤੇ, ਪਸ਼ਮੀਨੇ ਦਾ ਵਰਕ ਹੈ ਬਾਈ ਜੀ, ਆਹ ਚੈੱਕ ਕਰ ਲਓ, ਪਹਿਲਾਂ ਵੀ ਬਹੁਤ ਦਿਖਾਇਆ ਬਾਈ ਜੀ ਆਪਾਂ। ਕਰੋ ਚੈੱਕ ਬਾਈ ਜੀ ਪਸ਼ਮੀਨੇ ਦਾ ਵਰਕ, ਇਹ ਕਰੋ ਚੈੱਕ ਬਾਈ ਜੀ। ਆਹ ਦੇਖੋ ਬਾਈ ਜੀ, ਆਹ ਮੂਹਰੇ ਬਾਈ ਜੀ ਘੇਰੇ ਤੇ ਕਢਾਈ ਹੈ ਬਾਈ ਜੀ। ਆਹ ਬਾਈ ਜੀ ਚਾਹੇ ਤਾਂ ਬਾਜੂ ਦਾ ਤੇ ਲਾ ਲਓ, ਬਾਟਮ ਤੇ ਲਾ ਲਓ, ਚਾਹੇ ਬਾਈ ਜੀ ਉਹ ਤੇ ਲਾ ਲਓ, ਬਾਜੂ ਤੇ ਲਾ ਲਓ, ਜਿਹਦੇ ਮਰਜ਼ੀ ਲਾ ਲਓ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਇਹ, ਏਕੇ ਟੈਕਸ ਦਾ ਮਾਲ ਆ ਬਾਈ ਜੀ, ਇਹ ਫੁੱਲ ਜ਼ਿੰਮੇਵਾਰੀ ਆ ਬਾਈ ਜੀ ਇਹਦੀ, ਚੈੱਕ ਕਰ ਲਓ। ਆਹ ਦੇਖੋ ਬਾਈ ਜੀ, ਇਹਦੇ ਵਿੱਚ ਰੰਗ ਬਾਈ ਜੀ ਜਿਹੇ ਜਿਹੇ ਮਰਜ਼ੀ ਲਓ, ਰੰਗ ਦੇਖੋ ਬਾਈ ਜੀ ਕਿੰਨੇ ਰੰਗ ਹੈ। ਇਹ ਪੌਂਚਾ ਪ੍ਰਿੰਟ ਆ ਬਾਈ ਜੀ ਨਾਲ ਇਹਦੇ। ਇਹਦਾ ਵੀ ਬਾਈ ਜੇ ਕੋਈ 10 ਸੂਟ ਇਕੱਠੇ ਲੈਂਦਾ ਬਾਈ ਜੀ ਇਹਦੇ, ਤਾਂ ਰੇਟ ਇਹਦਾ 750 ਰੁਪਿਆ ਰੇਟ ਹੈ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਜੇ ਕੋਈ ਇਹ ਰੇਟ ਦੇ ਜੇ। ਜੇ ਕੋਈ ਇਕੱਠੇ 10 ਸੂਟ ਬਾਈ ਜੀ ਇਹਦੇ ਲਊਗਾ ਆਹ ਵੈਰਾਈਟੀ ਦੇ, ਤਾਂ 750 ਰੁਪਿਆ ਰੇਟ ਹੈ ਬਾਈ ਜੀ। ਚੈੱਕ ਕਰ ਲਓ, ਵੈਰਾਈਟੀ ਚੈੱਕ ਕਰ ਲਓ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਮਾਲ ਦੀ। ਇੱਕ ਬਾਈ ਜੀ ਹੋਰ ਆਇਆ ਆਪਣੇ ਕੋਲੇ ਆਹ ਗਾ, ਇਹ ਵੀ ਬਾਈ ਜੀ ਪਸ਼ਮੀਨੇ ਦੇ ਵਿੱਚ ਹੀ ਹੈ।
ਇਹ ਵੀ ਪਸ਼ਮੀਨੇ ਦੇ ਵਿੱਚ ਹੈ ਬਾਈ ਜੀ। ਇਹ ਹੈਗੀ, ਆਹ ਦੇਖੋ, ਫੁਲਕਾਰੀ ਦੀ ਕਢਾਈ ਹੈ ਬਾਈ ਜੀ, ਚੈੱਕ ਕਰ ਲਓ ਸਮਾਰ ਕੇ। ਫੁਲਕਾਰੀ ਦੀ ਕਢਾਈ ਹੈ, ਕਰੋ ਚੈੱਕ ਬਾਈ ਜੀ। ਇਹਦੇ ਵਿੱਚ ਵੀ ਬਾਈ ਜੀ ਦੇਖੋ, ਆਹ ਦੇਖੋ, ਚੈੱਕ ਕਰੋ, ਫੁਲਕਾਰੀ ਦੀ ਕਢਾਈ ਹੈ ਬਾਈ ਜੀ ਇਹਦੇ ਵਿੱਚ। ਇਹੋ ਜਿਹਾ ਕੰਮ ਕੀਤਾ ਬਾਈ ਜੀ, ਗੱਲ ਛੱਡ ਦਿਓ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਇਹਦੇ ਵਿੱਚ ਵੀ ਆਹ ਦੇਖੋ ਬਾਈ ਜੀ, ਜਿਵੇਂ ਉਹਦੇ 'ਚ ਦਿੱਤਾ ਨਾ ਪੌਂਚਾ ਵਰਕ ਦਿੱਤਾ, ਇਹਦੇ ਵਿੱਚ ਵੀ ਪੌਂਚਾ ਵਰਕ ਦਿੱਤਾ ਬਾਈ ਜੀ। ਪੌਂਚੇ ਦੇ ਦੇਖੋ ਬਾਈ ਜੀ, ਵਰਕ ਦੇਖੋ ਕਿੰਨਾ ਸੋਹਣਾ ਦਿੱਤਾ, ਫੁਲਕਾਰੀ ਟਾਈਪ ਹੈ ਬਾਈ ਜੀ। ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਮਾਲ ਹੈ। ਇਹ ਵੀ ਬਾਈ ਪਸ਼ਮੀਨੇ ਦਾ ਉਹ ਹੈ ਜੀ। ਤੇ ਆਹ ਦੇਖੋ ਬਾਈ ਜੀ, ਇਹਦੇ ਰੰਗ ਆਪਣੇ ਕੋਲੇ ਜਿੰਨੇ ਮਰਜ਼ੀ ਰੰਗ ਲੈ ਲਓ ਬਾਈ ਜੀ, ਬਹੁਤ ਸੋਹਣੇ ਰੰਗ ਆ। ਦੇਖੋ, ਚੈੱਕ ਕਰੋ, ਲਓ, ਆਹ ਦੇਖੋ ਬਾਈ ਜੀ, ਚੈੱਕ ਕਰੋ ਰੰਗ। ਇਹਦਾ ਬਾਈ ਜੀ ਰੇਟ, ਜਿਹੜਾ ਬੰਦਾ 10 ਸੂਟ ਇਕੱਠੇ ਲੈ ਲੂ ਬਾਈ ਜੀ, 850 ਰੁਪਿਆ ਰੇਟ ਹੈ ਇਹਦਾ। ਉਹਦਾ ਬਾਈ ਜੀ 750 ਰੁਪਿਆ ਰੇਟ, ਇਹਦਾ ਰੇਟ 850 ਰੁਪਿਆ ਰੇਟ ਹੈ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਰੇਟ ਦੀ। ਜਿਹੜਾ 10 ਸੂਟਾਂ ਤੋਂ ਉੱਪਰ ਲਊ, ਉਹਦੇ ਵਾਸਤੇ ਰੇਟ ਹੈ ਬਾਈ ਜੀ। ਜਿਹੜਾ ਕੋਈ ਕੱਲਾ ਕੱਲਾ ਲਊਗਾ, ਉਹਦੇ ਵਾਸਤੇ ਅਲੱਗ ਲੱਗੂ ਬਾਈ ਜੀ। ਇੱਕ ਤੁਹਾਨੂੰ ਮੈਂ ਹੋਰ ਦੱਸਦਾ ਬਾਈ ਜੀ, ਕਈ ਵਾਰੀ ਨਾ ਪਤਾ ਕੀ ਹੁੰਦਾ ਜੀ, ਆਮ ਦੁਕਾਨਦਾਰ ਬਾਈ ਜੀ ਇਕੱਠਾ ਸੈੱਟ ਲੈ ਨਹੀਂ ਸਕਦਾ। ਕਿਉਂ ਬਾਈ ਜੀ? 10-15 ਹਜ਼ਾਰ ਦਾ ਮਾਲ ਲੈਣਾ ਹੁੰਦਾ ਅਗਲੇ ਨੇ, ਸੈੱਟ ਇਕੱਠਾ ਨਹੀਂ ਲੈ ਸਕਦਾ ਬਾਈ ਜੀ। ਆਪਣੀ ਦੁਕਾਨ ਤੇ ਕੱਲਾ ਕੱਲਾ ਸੂਟ ਕਟਵਾਓ, ਲੈ ਕੇ ਜਾਓ। 10 ਸੂਟ ਇਕੱਠੇ ਲਓਗੇ ਤਾਂ ਬਾਈ ਜੀ ਸਕੀਮ ਤੁਹਾਨੂੰ ਮਿਲੂਗੀ। ਜਿਹੜੀ ਅਸੀਂ ਤੁਹਾਨੂੰ 10 ਸੂਟਾਂ ਦੱਸਿਆ ਬਾਈ ਜੀ, ਉਹ ਸਕੀਮ ਮਿਲੂਗੀ। ਕੱਲਾ ਕੱਲਾ ਸੂਟ ਲੈ ਜਾਓ ਭਾਵੇਂ ਬਾਈ ਉਹ ਲੈ ਲਓ, ਜਿਹੜਾ 10 ਸੂਟਾਂ ਤੋਂ ਵੱਧ ਲਊਗਾ, ਉਹਨੂੰ ਸਕੀਮ ਬਾਈ ਜੀ ਮਿਲੂਗੀ। ਨੰਬਰ ਦੂਜਾ ਬਾਈ ਜੀ, ਜਿਹੜੀ ਅਲਪਾਈਨ ਹੈ, ਆਪਾਂ ਕਹਿੰਦੇ ਆ ਜੀ, ਪਹਿਲਾਂ ਵੀ ਦੱਸਿਆ ਜੀ ਆਪਾਂ, ਏਕੇ ਟੈਕਸ ਲੈ ਲਓ, ਸ਼ੰਕਰ ਲੈ ਲਓ ਬਾਈ ਜੀ, ਜਿਹੜਾ 10 ਸੂਟਾਂ ਤੋਂ ਵੱਧ ਲਊ ਬਾਈ ਜੀ, ਉਹਨੂੰ 400 ਰੁਪਿਆ ਲੱਗੂ ਅਲਪਾਈਨ ਦਾ। 450, 400, 500-500 ਰੁਪਿਆ ਚੱਲਦਾ ਬਾਈ ਦੁਕਾਨ, ਆਪਣੇ ਕੋਲ 400 ਰੁਪਿਆ ਲੱਗੂਗਾ ਜਿਹੜਾ ਬੰਦਾ 10 ਸੂਟਾਂ ਤੋਂ ਉੱਪਰ ਲਊਗਾ। ਤੇ ਬਾਈ ਜੀ ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ। ਆਪਣੇ ਕੋਲੇ ਮੋਟਾ ਮਾਲ ਬਾਈ ਜੀ ਬਹੁਤ ਹੈ, ਜਿਹੜਾ ਮਤਲਬ ਸਰਦੀਆਂ 'ਚ ਪਾਉਣ ਵਾਲਾ, ਹੋਰ ਵੈਰਾਈਟੀਆਂ ਬਥੇਰੀਆਂ ਬਾਈ ਜੀ, ਕਿਉਂਕਿ ਆਪਾਂ ਦਿਖਾ ਨਹੀਂ ਸਕਦੇ। ਇਹਨੂੰ ਸ਼ੇਅਰ ਬਾਈ ਬਣ ਕੇ ਜਰੂਰ ਕਰਿਆ ਕਰੋ। ਤੇ ਇੱਕ ਵਾਰੀ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਜੀ, ਫੋਨ ਮਾਰ ਕੇ ਜਰੂਰ ਪਤਾ ਕਰੋ। ਦੁਕਾਨਦਾਰਾਂ ਵਾਸਤੇ ਬਾਈ ਜੀ ਬਹੁਤ ਵੱਡੀ ਫਾਇਦੇ ਵਾਲੀ ਗੱਲ ਹੈ। ਇੱਕ ਵਾਰੀ ਫੋਨ ਕਰ ਲਓ, ਪਤਾ ਕਰ ਲਓ। ਜਿਹੜਾ ਰੇਟ ਤੁਹਾਨੂੰ ਦੱਸਿਆ, ਜੇ ਕੋਈ ਵੱਡੀ ਕੁਆਂਟੀਟੀ 'ਚ ਮਾਲ ਲੈ ਲੂ ਬਾਈ ਜੀ, ਹੋਰ ਲੈਸ ਲਾਵਾਂਗੇ। ਅਗਲੀ ਵੀਡੀਓ ਬਾਈ ਫੇਰ ਮਿਲਾਂਗੇ। ਗਲਤੀ ਫਲਤੀ ਮਾਫ ਕਰਿਓ ਬਾਈ ਜੀ। ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਗਲਤੀ ਫਲਤੀ ਹੁੰਦੀ ਹੈ ਤਾਂ ਉਹ ਕਮੈਂਟਾਂ 'ਚ ਸਾਨੂੰ ਪਤਾ ਲੱਗ ਜਾਂਦਾ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।